ਓਕੇ।
ਅਸੀਂ ਲੱਪੇ ਲੋਪੇ ਦਾ ਵਿਚਾਰੀ ਸੂਆ ਤੀਜਾ ਲਾ ਲਓ।
ਅੱਛਾ ਆ ਗਿਆ।
ਆ ਪੈਰ ਪੂਰ ਨਹੀਂ ਖਿਲਾਰਨ ਡਿਆ ਜੇ ਐ, ਮਤਲਬ ਰਾਤ ਦੀ ਸੂਈ ਆ।
ਲਓ ਜੀ, ਹਜੇ ਬਿਲਕੁਲ ਚੰਗੀ ਤਰ੍ਹਾਂ ਖੜਿਆ ਨਹੀਂ ਜਾਂਦਾਗਾ ਬੱਚੇ ਤੋਂ। ਇਹ ਨਾੜੂਆ ਨਾਲ ਆ ਬੱਚੇ ਤੋਂ, ਕੋਈ ਲੱਤ ਛੱਡ ਨਹੀਂ ਕਰਮ ਵਾਲੀ ਹੈ, ਠੰਡੀ ਧੀਰੀ ਆ। ਚਲੋ ਕਿਸੇ ਭਰਾ ਨੇ ਬੰਗਾ ਰੱਸੀ ਪਾਉਣਾ, ਤੁਹਾਡੀ ਆਪਦੀ ਇੱਛਾ ਵਾ।
ਉਹ ਇੱਛਾ ਸੰਧੂ ਸਾਹਿਬ।
ਬਲੈਕ ਰੰਗ ਦੇ ਵਿੱਚ ਵੈੜ ਆ, ਸੂ ਸੁਭਾਅ ਦੇ ਵਿੱਚ ਆ। ਸੋ ਸਾਰੇ ਭਰਾਵਾਂ ਨੂੰ ਪਤਾ ਜਿਹੜਾ ਪਸ਼ੂ ਰਾਤ ਹੀ ਸੂਇਆ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਸੋ ਕੋਈ ਵੀ ਭਰਾ ਆਪਣਾ ਹਰੀਕੇ ਪੱਤਣ ਵਾਲੀ ਸਾਈਡ ਤੋਂ ਆ ਰਿਹਾ ਤੇ ਨੌਸ਼ਹਿਰੇ ਪੰਨੂਆਂ ਤੋਂ ਵੀ ਤਕਰੀਬਨ ਪੰਜ ਕਿਲੋਮੀਟਰ ਦੀ ਦੂਰੀ ਆ, ਸੇਰੋਂ ਤੋਂ ਵੀ ਤਕਰੀਬਨ ਪੰਜ ਕਿਲੋਮੀਟਰ ਦੀ ਦੂਰੀ ਤੇ ਪਿੰਡ ਢੋਟੀਆਂ, ਵੀਰ ਹਰਜੀਤ ਸਿੰਘ ਹੁਣਾਂ ਦੇ ਘਰ ਆਏ ਆ। ਦੋਸਤੋ, ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਟੋਟਲ ਚਾਰ ਐਨੀਮਲ ਦਿਖਾਉਣੇ ਆ, ਜਿਹਦੇ ਵਿੱਚੋਂ ਦੋ ਪਸ਼ੂ ਜਿਹੜੇ ਬਿਲਕੁਲ ਸੱਜਰ ਤਾਜ਼ੇ ਸੂਏ ਆ। ਇੱਕ ਇੱਧਰ ਵੈੜ ਤੇ ਕੈਮਰਾ ਮਾਰ ਕੇ ਤੁਹਾਨੂੰ ਦਿਖਾ ਦਿੰਨੇ ਆ, ਸੱਜਰ ਤਾਜ਼ੀ ਸੂਈ ਹੈ, ਤੇ ਇੱਕ ਪਰਲੇ ਪਾਸੇ ਮੱਝ ਤੁਸੀਂ ਦੇਖ ਰਹੇ ਜੇ। ਇੱਕ ਪਰਲੇ ਪਾਸੇ ਕੱਟਾ ਤੁਹਾਨੂੰ ਦਿਖਾ ਦਿਆਂਗੇ, ਨੀਲੀ ਅੱਗ ਪੱਖ ਦੇ ਵਿੱਚ ਕੱਟਾ, ਕਿੰਨੀ ਉਮਰ, ਕੀ ਰੇਟ ਪੜਤਾ ਰਹੂਗਾ, ਪੂਰੀ ਡਿਟੇਲ 'ਚ ਚੱਲਾਂਗੇ। ਇੱਕ ਇੱਧਰ ਜਰਸੀ ਵੈੜ ਭਰਾਵਾਂ ਨੂੰ ਦਿਖਾ ਰਹੇ ਆ, ਠੀਕ ਆ ਜੀ, ਗੱਭਣ ਜਰਸੀ ਵੈੜ ਆ। ਸੋ ਸਮਾਂ ਕੱਢਦੀ ਹਜੇ, ਕੱਢਦੇ ਪੰਜ ਕੱਢਦੇ ਸੱਤ ਕੱਢਦੇ, ਸੋ ਦਿਨ ਹਜੇ ਲੈਂਦੀ ਆ। ਅੱਜ ਤਰੀਕ ਤੁਸੀਂ ਨੋਟ ਕਰ ਲਓ ਪੰਜ ਸਤੰਬਰ ਤੇ ਸਮਾਂ ਕੋਈ ਮਾਰਨਿੰਗ ਦੇ ਨੌਂ ਕੁ ਵਜੇ ਦਾ। ਸੋ ਸਾਰੇ ਫਾਰਮਰ ਭਰਾਵਾਂ ਨੂੰ ਬੇਨਤੀ ਆਪਣੀ ਉਹੀ ਆ, ਬੇਸ਼ੱਕ ਕੋਈ ਵੀ ਪਸ਼ੂ ਭਰਾ ਨੇ ਖਰੀਦਣਾ, ਠੀਕ ਆ ਜੀ, ਇੱਥੇ ਆਣ ਕੇ ਤਸੱਲੀ ਜ਼ਰੂਰ ਕਰ ਲਿਓ ਜੀ। ਗੱਭਣ ਪਸ਼ੂ ਹੁੰਦਾ ਤੇ ਤਿੱਪ ਕੇ ਸੂਏ ਪਸ਼ੂ ਨੂੰ ਦੋ ਟਾਈਮ ਚੋ ਕੇ, ਠੀਕ ਆ ਜੀ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਹਰਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਉਹ ਠੀਕ ਠਾਕ ਭਾਜੀ?
ਚੜ੍ਹਦੀ ਕਲਾ, ਠੀਕ ਠਾਕ, ਤੁਸੀਂ ਸੁਣਾਓ ਸਿਹਤਾਂ ਠੀਕ ਠਾਕ?
ਬਹੁਤ ਵਧੀਆ ਹਰਜੀਤ ਸਿੰਘ, ਠੀਕ ਠਾਕ ਵੀਰੇ।
ਮਹਾਰਾਜ Rajsandhu Farming channel ਦੇਖ ਰਹੇ ਸਾਰੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਲੈ ਵੀ ਹਰਜੀਤ ਵੀਰੇ, ਅੱਜ ਨਾਗ ਜਿਵੇਂ ਆਪਾਂ ਬਿਲਕੁਲ ਇੱਕ ਸ਼ਾਰਟ ਦੇ ਵਿੱਚ ਡਿਟੇਲ ਦੱਸੀ ਹੈ, ਮਤਲਬ ਕਿ ਦੋ ਹੀ ਆਪਣੇ ਕੋਲ ਪਸ਼ੂ ਸੂਏ ਆ।
ਹਾਂਜੀ ਹਾਂਜੀ, ਦੋ ਸੂਏ ਆ ਜੀ।
ਇੱਧਰ ਜਰਸੀ ਗੱਭਣ ਆ ਗਈ ਆ,
ਹਾਂਜੀ, ਗੱਬਣ ਤਿਆਰ ਆ, ਇੱਕ ਨੀਲੀ ਦਾ ਕੱਟਾ ਆਪਣੇ।
ਇੱਕ ਨੀਲੀ ਦਾ ਕੱਟਾ ਦਿਖਾ ਦਈਏ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਤੇ ਮਾਲ ਚਲੋ ਚਲੋ ਇੱਕ ਗੱਲ ਆ ਵੀ ਮਤਲਬ ਦੋ ਚਾਰ ਚਾਰ ਪਸ਼ੂ ਆਪਣੇ ਕੋਲ ਹੁੰਦੇ ਆ,
ਹਾਂਜੀ ਪੱਕੇ ਆ ਜੀ, ਚਾਰ ਪੰਜ ਡੰਗਰ ਆਪਣੇ ਕੋਲ, ਕਿੱਲਾ ਨਹੀਂ ਖਾਲੀ ਰਹਿਣ ਦੇਈਦਾ, ਇੱਕ ਦੋ ਵੇਚ ਉਸ ਵੇਲੇ ਲੈ ਆਈਦਾ ਵਾ, ਦੋ ਵੇਚਣ ਦੋ ਲੈ ਆਈਦੇ ਆ, ਤੁਰਿਆ ਰਹਿੰਦਾ ਮਾਲ।
ਠੀਕ ਆ ਠੀਕ ਆ, ਚਲੋ ਵਧੀਆ।
ਹਾਂਜੀ, ਤੇ ਪੰਜ ਕੁ ਨਗ ਆਪਾਂ ਨਿੱਕੇ ਪਾਉਣੇ, ਉਹ ਚਾਰ ਪੰਜ ਬੱਚੇ,
ਉਹਨਾਂ ਵਿੱਚੋਂ ਤਕਰੀਬਨ ਬੱਕਰੀਆਂ ਜਾਂ ਪੱਠਾ ਪੁੱਠਾ?
ਇੱਕ ਆਪਣਾ ਪਠੋਰਾ ਵਾ ਤੇ ਬਾਕੀ ਚਾਰ ਪੱਠਾਂ ਹੀ ਆ।
ਹਾਂਜੀ, ਚਾਰ ਪੱਠਾਂ ਇੱਕ ਪਠੋਰਾ, ਠੀਕ ਆ।
ਹਾਂਜੀ
ਤੇ ਆਓ ਸ਼ੁਰੂਆਤ ਕਰਦੇ ਆ। ਹਰਜੀਤ ਕਿਹੜੇ ਪਾਸਿਓਂ? ਇਧਰੋਂ ਹੀ ਹੋ ਜਾਂਦੇ ਆ।
ਹਾਂਜੀ, ਇਧਰੋਂ ਆ ਜਾਓ ਜੀ।
ਇੱਕ ਜਰਸੀ ਬਰੀਡ ਦੇ ਵਿੱਚ ਮੇਰੇ ਭਰਾਵਾਂ ਨੂੰ ਇੱਕ ਵੈੜ ਦਿਖਾ ਦਿੰਨੇ ਆ। ਸੂਆ ਹਰਜੀਤ ਕਿੰਨਾ ਹੈ?
ਸੂਆ ਸੰਧੂ ਸਾਹਿਬ ਦੂਜਾ, ਤੇ ਬੇਲ ਬੱਤਾ ਵੇਖ ਲਓ ਵੀ ਕਿੱਧਰ ਨੂੰ ਗਈ ਆ, ਕੋਈ ਇਹ ਨਾ ਆਖੇ ਨਿੱਕੀ ਜੀ ਨਾ ਸੋਚੇ, ਨਾ ਇਹ ਸੋਚੇ ਕੋਈ ਹਿਮਾਚਲ ਦੀ ਆ, ਪੂਰੇ ਫੁੱਲ ਕੱਦ ਕਾਠ ਦੇ, ਮੱਥੇ ਦੇ ਡੂੰਘ ਬੋਦੀ,
ਦੂਸਰਾ ਸੂਆ ਆ, ਬਿਲਕੁਲ ਆ। ਬਾਕੀ ਰੰਗ ਵੀ ਬਹੁਤ ਪਿਆਰਾ ਰੈੱਡ ਕਲਰ ਦੇ ਵਿੱਚ।
ਰੰਗ ਬਹੁਤ ਪਿਆਰਾ। ਹਾਂਜੀ ਹਾਂਜੀ
ਸੋ ਰੈੱਡ ਕਲਰ ਦੇ ਵਿੱਚ ਇੱਕ ਸਾਈਡ ਤੋਂ ਤੁਹਾਨੂੰ ਦਿਖਾ ਦਿੰਦੇ ਆ, ਲੰਬਾਈ ਲੰਬੂਈ ਬਹੁਤ ਜ਼ਿਆਦੀ ਆ।
ਬਾਕੀ ਸੰਧੂ ਸਾਹਿਬ ਆ ਵੇਖੋ ਠੰਡੀ ਧੀਰੀ, ਕੋਈ ਚੱਕਰ ਹੀ ਨਹੀਂ।
ਆਹ ਲਓ ਜੀ, ਵਿਖਾ ਦਿਓ ਜੀ।
ਤੇ ਆ ਇਹ ਨਾ ਇੱਥੇ ਆਪਣਾ ਪਾੜ ਗਿਆ ਮਾੜਾ ਜਿਹਾ, ਠੀਕ ਹੈ ਜੀ, ਤੇ ਟੰਕੇ ਲੱਗੇ ਆ, ਬਾਕੀ ਸੁੱਕੇ ਆ, ਕੋਈ ਚੱਕਰ ਨਹੀਂ ਆ, ਕਿਸੇ ਤਰ੍ਹਾਂ ਦਾ ਅੰਗੂਰ ਆਇਆ ਆ, ਬਿਲਕੁਲ ਓਕੇ ਆ ਥਣ ਦਾ।
ਆ ਵੀ ਸੋਖਤਾ ਹੈ ਬਿਲਕੁਲ, ਹਨਾ, ਕੋਈ ਤਾਰ ਤੂਰ ਕੋਈ ਚੀਜ਼ ਵੱਜ ਹੋਊਗੀ ਸਾਈਡ ਤੇ, ਹਨਾ।
ਹਾਂਜੀ ਹਾਂਜੀ ਬਾਕੀ ਕੋਈ ਥਣ ਦਾ ਵਾਧਾ ਘਾਟਾ ਨਹੀਂ, ਠੰਡੀ ਧੀਰੀ ਆ, ਜਿੱਦਾਂ ਮਰਜ਼ੀ ਧਾਰਾ ਮਾਰੋ, ਜਿੱਦਾਂ ਮਰਜ਼ੀ ਤਸੱਲੀ ਕਰੋ।
ਲਓ ਵੀ ਐਨ ਸੀਲ ਸਲਾਗਾ ਕਰਮ ਵਾਲੀ, ਜਿੱਦਾਂ ਮਰਜ਼ੀ ਟਿੱਪ ਟਿੱਪ ਕੇ ਤਸੱਲੀ ਕਰੋ ਮੇਰੇ ਭਰਾ।
ਠੀਕ ਹੈ, ਇਹ ਗੁੰਦਾ ਹੀ ਆਉਂਦੀ, ਠੀਕ ਹੈ।
ਵੇਖੋ ਪੀਲੇ ਰੰਗ ਦਾ ਬੋਲਾ, ਚਾਰੇ ਥਣ ਟਿੱਪ ਕੇ ਤੁਹਾਨੂੰ ਦਿਖਾ ਰਿਹਾ ਹਰਜੀਤ ਸਿੰਘ।
ਹਾਂ
ਬਾਕੀ ਮੇਰੇ ਭਰਾਵੋ ਇੱਕੋ ਜਿਹਾ ਨਿਆਰਾ, ਚੌਂ ਥਣਾਂ ਦੇ ਵਿੱਚ ਕਿਸੇ 'ਚ ਕੋਈ ਫਰਕ ਨਹੀਂ ਹੋਊਗਾ, ਜਿੱਦਾਂ ਮਰਜ਼ੀ ਆਪਦੇ ਹੱਥੀਂ ਟਿੱਪ ਕੇ ਤਸੱਲੀ ਕਰੋ।
ਲਓ ਜੀ, ਚਾਰੇ ਥਣ ਇੱਕੋ ਜਿਹੇ ਆ। ਹਾਂ,
ਬਹੁਤ ਵਧੀਆ। ਬਾਕੀ ਪਿੰਡੇ ਪੁੰਡੇ ਦੀ ਵੀ ਕਰਮ ਵਾਲੀ ਵੇਖੋਗੇ ਤੁਸੀਂ, ਬਿਲਕੁਲ ਸ਼ਾਈਨਿੰਗ ਸ਼ੂਨਿੰਗ ਪੂਰੀ ਆ, ਚਮਕ ਦਮਕ ਪੂਰੀ।
ਸ਼ਾਈਨਿੰਗ ਸੰਧੂ ਸਾਹਿਬ ਗੋਲ ਗਾਲ ਬੜੀ ਆ। ਇਹ ਸੰਧੂ ਸਾਹਿਬ ਪਹਿਲੇ ਸੂਏ ਉਹਨਾਂ ਦੱਸਿਆ ਵੀ ਅਸੀਂ ਆਪਣੇ ਘਰੇ ਪੰਦਰਾਂ ਲੀਟਰ ਬਾਰ-ਬਾਰ ਚੋਈ ਆ।
ਠੀਕ ਹੈ ਜੀ।
ਐਰ ਕੀ ਦੂਜਾ ਸੂਆ ਵੇਖੋ, ਇਹ ਪੰਦਰਾਂ ਦਿੰਦੀ ਆ, ਸਤਾਰਾਂ ਦਿੰਦੀ ਕਿ ਸੋਲਾਂ ਦਿੰਦੀ ਆ, ਇਹ ਸੇਵਾ ਤੇ ਆ।
ਆਹ ਲਓ ਵੀ, ਇਹ ਸੇਵਾ ਤੇ ਡਿਪੈਂਡ ਆ।
ਇਹ ਤਾਂ ਰਾਜੀ ਰੂਜੀ ਪੂਰੀ ਆ, ਗੋਲ ਗਾਲ ਫੁੱਲ ਆ।
ਲਓ ਵੀ ਵੱਛੀ ਦੋਸਤੋ ਬਿਊਟੀ ਦੇ ਵਿੱਚ ਵੀ ਤੁਸੀਂ ਚੈੱਕ ਕਰੋ, ਬਿਊਟੀ ਦੇ ਵਿੱਚ ਵੀ ਬਹੁਤ ਖੂਬਸੂਰਤ ਆ, ਚੱਡੇ ਲੇਵੇ ਦੀ ਬਹੁਤ ਖੂਬਸੂਰਤ ਆ। ਹਜੇ ਪੰਜ ਕੱਢ ਦੇ, ਸੱਤ ਕੱਢ ਦੇ, ਸੋ ਦਿਨਾਂ ਦੇ ਅਕੋਰਡਿੰਗ ਹੋਰ ਵੀ ਕਰਮ ਵਾਲੀ ਥੱਲੇ ਬਣ ਕੇ ਤਿਆਰ ਹੋ ਜਾਊਗੀ।
ਤੋਰਾ ਤਾਰਾ ਸੰਧੂ ਸਾਹਿਬ ਬਹੁਤ ਜ਼ਿਆਦਾ ਵੱਛੀ ਦਾ।
ਆ ਤੇ ਚੰਗੀ ਆ ਵੱਛੀ। ਬਾਕੀ ਕਿਸੇ ਰਕਮ ਦੀ ਚਲੋ ਕਾਹਲੀ ਕੂਲੀ ਨਹੀਂ ਪੈਂਦੀ ਹਨਾ ਉਤਰਾ।
ਨਾ ਨਾ ਸੰਧੂ ਸਾਹਿਬ ਠੰਡੀ ਧੀਰੀ ਜਿੱਥੇ ਮਰਜੀ ਆ ਢਿੱਲਾਂ ਵੇਖੋ ਕਿੰਨੀਆਂ ਜੀ, ਬਲ ਢਿੱਲਾਂ ਬਸ
ਆ ਆ ਆ ਲੈ ਲਓ ਵੀ, ਇੱਕ ਸਾਹ ਵਰਗੀ ਬੂਥੀ ਆ ਕਰਮ ਵਾਲੀ ਦੀ ਹਨਾ, ਬਿਲਕੁਲ ਛੋਟੀ ਜੀ ਫੇਸ ਕੁਆਲਿਟੀ ਆ।
ਐ ਘੋੜੇ ਵਰਗੀ ਜਾਂਦੀ ਉੱਡਦੀ ਤੇ।
ਹਾਈਟ ਨਾਰਮਲ ਦੋਸਤੋ ਜਿੱਡੀ ਆਪਾਂ ਦੇਖਦੇ ਆ ਮੀਡੀਅਮ ਹਾਈਟ ਦੇ ਵਿੱਚ, ਬਾਕੀ ਪਲੀ ਸੰਭੀ ਪੂਰੀ ਆ, ਹਾਈਟ ਕੱਦ ਦੇ ਅਕੋਰਡਿੰਗ ਵੇਲ ਬੂਲ ਦੀ ਚੰਗੀ ਆ। ਸੋ ਟਿੱਪ ਕੇ ਆਪਾਂ ਤੁਹਾਨੂੰ ਦਿਖਾਈ ਦਿੱਤੀ ਆ ਭਰਾ ਕੇ ਵਿੱਚ, ਅਜੇ ਬਿਲਕੁਲ ਪੀਲੇ ਰੰਗ ਦਾ ਬੋਲਾ ਹੀ ਆ, ਠੀਕ ਆ ਕਰਮ ਵਾਲੀ ਨੂੰ। ਤੇ ਜਿੱਦਾਂ ਮਰਜ਼ੀ ਮੇਰਾ ਭਰਾ ਕੋਈ ਤਸੱਲੀਆਂ ਬਹਿ ਕੇ ਆਪਣੀ ਤਿੱਪ ਤਿੱਪ ਕੇ ਕਰੋ।
ਸੰਧੂ ਸਾਹਿਬ ਚੰਗੀ ਸੇਵਾ ਰਵੇ ਤੇ ਦੁੱਧ ਕਰਮ ਵਾਲੇ ਜ਼ਿਆਦਾ ਨਹੀਂ ਆ, ਸਤਾਰਾਂ ਲੀਟਰ ਤੋਂ ਪਲੱਸ ਚੱਲ ਜੂਗੀ।
ਹੂੰ
ਤੇ ਬਾਕੀ ਆ ਵੇਖ ਲਓ ਢਿੱਲਾਂ ਢੁੱਲਾਂ ਕਿੰਨੀਆਂ ਜੀ, ਵਲ ਢਿੱਲਾਂ ਬਹੁਤ ਜ਼ਿਆਦੀਆਂ।
ਹੂੰ
ਤੇ ਠੰਡੀ ਧੀਰੀ ਕਰਮ ਵਾਲੀ ਨੂੰ ਪਤਾ ਹੀ ਕੋਈ ਨਹੀਂ ਆ ਕਿ ਥੱਲੇ ਬਹਿ ਕੇ ਉੱਤੇ ਬਹਿ ਜਿੱਦਾਂ ਮਰਜ਼ੀ ਰਮਾਨ ਨਾ ਕਰੀ ਜਾਓ।
ਹਾਂ ਨਹੀਂ ਨਹੀਂ ਸੀਲ ਸਲਾਗਾ।
ਸੀਲ ਸਲਾਗ ਬਹੁਤ ਜ਼ਿਆਦੀ।
ਤੇ ਕੀ ਮੁੱਲ ਕੀ ਡਿਮਾਂਡ ਹਰਜੀਤ ਰਹੂਗੀ ਇਹਦੀ?
ਮੁੱਲ ਸੰਧੂ ਸਾਹਿਬ ਭਾਵੇਂ ਇਹਦਾ ਕਰ ਲਈਏ ਪੈਂਹਠ ਕਰ ਲਈਏ, ਸੱਤਰ ਕਰ ਲਈਏ, ਪਰ ਆਪਣੇ ਭਾਅ ਤੁਹਾਨੂੰ ਪਤਾ ਬਿਲਕੁਲ ਜਾਇਜ਼ ਉੱਡਦੇ ਦਾ ਉੱਡਦਿਆਂ ਦਾ ਕੰਮ ਹੁੰਦਾ।
ਆ ਆ
ਮੁੱਲ ਇਹਦਾ ਪਚਵੰਜਾ ਹਜ਼ਾਰ ਰੁਪਇਆ ਤੇ ਦੇਣੀ ਆਪਾਂ ਬਵੰਜਾ ਹਜ਼ਾਰ ਦੀ ਜੈਸ ਨੂੰ ਆ।
ਆ ਬਵੰਜਾ ਦੀ, ਠੀਕ ਆ।
ਹਾਂਜੀ ਹਾਂਜੀ
ਬਾਕੀ ਹਰਜੀਤ ਚਲੋ ਬੇਨਤੀ ਆ ਆਪਣੀ ਹਰੇਕ ਭਰਾਵਾਂ ਨੂੰ ਆ, ਤੁਹਾਨੂੰ ਵੀ ਸਾਲਾ ਭਲੀ ਭਾਂਤੀ ਪਤਾ, ਆਪਾਂ ਨਾਰਮਲੀ ਗੱਲਾਂ ਕਰਦੇ ਰਹਿੰਦੇ ਆ ਵੀ ਜਿਹੋ ਜਿਹੇ ਹਾਲਾਤ ਆ।
ਹਾਂਜੀ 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 ਹਾਂਜੀ
ਬਾਕੀ ਪਸ਼ੂ ਹਰੇਕ ਬੰਦਾ ਜਿਹੋ ਜਿਹਾ ਦਾ ਕਿੱਤਾ ਉਹਦੇ 'ਚ ਆਪਦਾ ਬਿਲਕੁਲ ਕੰਟਰੀਬਿਊਸ਼ਨ ਯੋਗਦਾਨ ਪਾ ਹੀ ਰਿਹਾ।
ਹਾਂਜੀ ਹਾਂਜੀ
ਆਪਣਾ ਜੇ ਵਪਾਰ ਦਾ ਕਿੱਤਾ ਤੇ ਆਪਾਂ ਹਮੇਸ਼ਾ ਚਾਹੁੰਦੇ ਆ ਵੀ ਚਲੋ ਦੋ ਰੁਪਈਏ 'ਚ ਘੱਟ ਹੀ ਕਮਾਈ ਕਰਾਂਗੇ, ਮਤਲਬ ਜਿਹੋ ਜਿਹੇ ਹਾਲਾਤ ਚੱਲਣ ਡੇ ਵੀ ਹਰੇਕ ਘਰੇ ਦੁੱਧ ਪਹੁੰਚੇ।
ਹਾਂਜੀ ਹਾਂਜੀ। ਬਾਈ ਗੱਲ ਸੰਧੂ ਸਾਹਿਬ ਉਦਾਂ ਭਾਵੇਂ ਪੈਂਹਠ ਹਜ਼ਾਰ ਦੀ ਵੇਚ ਦਿੰਦੇ, ਪਰ ਆਪਾਂ ਨੂੰ ਇਹ ਵੀ ਚਲੋ ਇੱਕ ਦੇ ਹਾਲਾਤ ਉਦਾਂ ਦੇ ਆ, ਹੜ੍ਹ ਹੁੜ ਆਏ, ਚਾਰ ਚੁਫੇਰੇ ਪਾਣੀ ਆਏ ਆ, ਤੇ ਆਪਾਂ ਬਿਲਕੁਲ ਜਾਇਜ਼ ਕਰਕੇ ਬਿਲਕੁਲ ਪਤਲੀ ਕਮਾਈ ਰੱਖ ਕੇ ਡੰਗਰ ਦੇਣ ਦੇ ਜੀ।
ਆਹ ਵਾਹ ਹਾਂਜੀ ਠੀਕ ਆ ਵੀਰੇ, ਇਹ ਬਵੰਜਾ ਹਜ਼ਾਰ ਦੀ ਹੈ।
ਹਾਂਜੀ ਬਵੰਜਾ ਹਜ਼ਾਰ ਦੀ ਹੋ।
ਲਓ ਵੀ ਬਵੰਜਾ ਹਜ਼ਾਰ ਦੀ ਹਰਜੀਤਾਂ ਦਾ ਵੀ ਵੈਟ ਦੇ ਦਿਆਂਗੇ। ਬਾਕੀ ਮੇਰੇ ਭਰਾ ਜਿੱਦਾਂ ਮਰਜ਼ੀ ਤਸੱਲੀ ਨਾਲ ਇੱਕ ਵਾਰੀ ਪੂਰੀ ਵੀਡੀਓ ਦੇਖ ਲਿਆ ਜੇ, ਥਣ ਦੇਵੇ ਦੀ ਸਾਫ ਸੁਥਰੀ ਆ, ਬਾਕੀ ਜਿੱਦਾਂ ਮਰਜ਼ੀ ਭਰਾ ਕੇ ਤਸੱਲੀ ਕਰੋ। ਸੈਕਿੰਡ ਨੰਬਰ ਤੇ ਇਹ ਹਰਜੀਤ ਰਾਤੀ ਸੂਈ ਆ।
ਸੰਧੂ ਸਾਹਿਬ ਰਾਤ ਦੀ ਸੂਈ ਆ, ਅਸੀਂ ਲੱਪੇ ਲੋਪੇ ਦਾ ਵਿਚਾਰੀ ਸੂਆ ਤੀਜਾ ਲਾ ਲਓ, ਆਹ ਮਗਰ ਡੱਬਾ ਵੱਛਾ ਜੇ, ਠੀਕ ਹੈ ਜੀ।
ਓਕੇ ਹਾਂਜੀ ਠੀਕ ਹੈ ਜੀ। ਆਹ ਬੱਚਾ ਆ ਗਿਆ।
ਆ ਪੈਰ ਪੂਰ ਨਹੀਂ ਖਿਲਾਰਨ ਡਿਆ ਜੇ, ਐ ਮਤਲਬ ਰਾਤ ਦੀ ਸੂਈ ਆ।
ਲਓ ਵੀ ਅਜੇ ਬਿਲਕੁਲ ਚੰਗੀ ਤਰ੍ਹਾਂ ਖੜਿਆ ਨਹੀਂ ਜਾਂਦਾ ਗਾ ਬੱਚੇ ਤੋਂ। ਇਹ ਨਾੜੂਆ ਨਾਲ ਆ ਬੱਚੇ ਤੇ, ਰਾਤੀ ਸੂਈ ਆ। ਤੇ ਕਿੰਨੇ ਕ ਵਜੇ ਸੂਈ ਸੀ, ਜੇਰ ਕਿੰਨੇ ਕ ਵਜੇ ਪਾਤੀ ਆ?
ਸੰਧੂ ਸਾਹਿਬ ਇਹ ਤਕਰੀਬਨ ਰਾਤ ਸੱਤ ਵਜੇ ਸੂਈ ਆ ਤੇ ਗਿਆਰਾਂ ਬਾਰਾਂ ਵਜੇ ਜੇਰ ਕਲੀਅਰ ਹੋ ਗਈ ਸਾਰੀ।
ਹਾਂਜੀ ਠੀਕ ਆ ਜੀ,
ਜੇਰ ਦੀ ਵੀਡੀਓ ਆਪਣੇ ਕੋਲ ਪ੍ਰੋਪਰ ਬਣੀ ਪਈ ਆ, ਠੀਕ ਆ।
ਓਕੇ।
ਤੇ ਹੈ ਵੀ ਠੰਡੀ ਧੀਰੀ ਆ, ਜਿੱਦਾਂ ਮਰਜੀ।
ਲਓ ਵੀ ਸੋ ਗਿਆਰਾਂ ਕੁ ਵਜੇ ਜਿਹੜੀ ਰਾਤੀ ਹਨਾ ਪਾਤੀ ਜੇਰ।
ਥਣ ਥਣ ਬਹੁਤ ਸੋਹਣਾ ਲੱਗਾ ਇਹਨੂੰ।
ਆ ਲੈ ਸੋ ਕੋਈ ਲੱਤ ਛੱਡ ਨਹੀਂ ਕਰਮ ਵਾਲੀ ਹੈ, ਠੰਡੀ ਧੀਰੀ ਆ। ਚਲੋ ਕਿਸੇ ਭਰਾ ਨੇ ਬੰਗਾ ਰੱਸੀ ਪਾਉਣਾ ਤੁਹਾਡੀ ਆਪਦੀ ਇੱਛਾ ਵਾ।
ਉਹ ਇੱਛਾ ਸੰਧੂ ਸਾਹਿਬ, ਆਪਾਂ ਸਵੇਰੇ ਦੋ ਕਿਲੋ ਆਪਣਾ ਬੱਚੇ ਨੂੰ ਚੰਗਾਇਆ ਵਾ ਤੇ ਇਹਨਾਂ ਦੇ ਏਦਾਂ ਬਿਨਾਂ ਬੰਗੇ ਤੋਂ ਚੋਈ ਆ ਤੇ ਬੋਤਲ 'ਚ ਪਾ ਕੇ ਪਿਆਤਾ।
ਬਾਕੀ ਥਾਣ ਗੁੱਲ ਬਹੁਤ ਵਧੀਆ। ਹਾਂ, ਸੂਆ ਹੋਊਗਾ ਹਰਜੀਤ ਤੀਜਾ ਕਿ ਦੂਜਾ?
ਤੀਜਾ ਸੂਆ ਸੰਧੂ ਸਾਹਿਬ, ਤੀਜਾ।
ਤੇ ਤੀਜਾ, ਠੀਕ ਆ ਜੀ। ਲਓ ਵੀ ਤੀਜਾ ਸੂਆ, ਠੀਕ ਆ। ਹਜੇ ਦੋਸਤੋ ਕੋਈ ਇੱਕ ਅੱਧੇ ਡੰਗ ਦੀ ਜਿਹੜੀ ਰਾਤੀ ਚਵਾਈ ਕੀਤੀ ਹੈ ਸੂਣ ਤੋਂ ਬਾਅਦ, ਜੇ ਹਜੂਰ ਪੈਣ ਤੋਂ ਬਾਅਦ ਕੋਈ ਦੋ ਢਾਈ ਕਿਲੋ। ਹੁਣ ਮਾਰਨਿੰਗ ਫਿਰ ਜਿਹੜੀ ਚਵਾਈ ਕਰ ਦਿੱਤੀ ਜਾਊਗੀ ਦੂਜੇ ਟਾਈਮ ਤੇ ਜਿੱਦਾਂ ਮਰਜ਼ੀ ਮੇਰਾ ਭਰਾ ਕੋਈ ਬੋਲੇ ਤੇ ਭਰਾ ਕੇ ਤਸੱਲੀ ਕਰ ਲੇ। ਬਲੈਕ ਰੰਗ ਦੇ ਵਿੱਚ ਵੈੜ ਆ, ਸੂ ਸੁਭਾਅ ਦੇ ਵਿੱਚ ਆ। ਸੋ ਸਾਰੇ ਭਰਾਵਾਂ ਨੂੰ ਪਤਾ ਜਿਹੜਾ ਪਸ਼ੂ ਰਾਤ ਹੀ ਸੂਇਆ, ਇੱਕ ਵਾਰੀ ਤਹਿ ਤੂਜੀ ਲਾਈ ਹੁੰਦੀ ਆ, ਠੀਕ ਆ।
ਹਾਂ, ਜੇ ਤੈ ਜੀ ਮਾਰੀ ਆ ਪੱਠਾ ਡੱਕਾ ਉਦਾਂ ਇਹਨੇ ਕਰਮਾਂ ਵਾਲੀ ਨੇ ਸੂਣ ਲੱਗਿਆ ਵੀ ਨਹੀਂ ਛੱਡਿਆ ਕਿਤੇ।
ਹਾਂ ਲਓ ਵੀ ਬਾਕੀ ਸਫਾਈਆਂ ਪੂਰੀਆਂ ਨੇ, ਜੇ ਲੇਵੇ ਦੀ ਗੱਲ ਕਰੀਏ ਚਾਹੇ ਪਿੰਡੇ ਦੀ, ਸਫਾਈਆਂ ਪੂਰੀਆਂ ਨੇ।
ਬਹੁਤ ਜ਼ਿਆਦਾ ਸਾਫ ਸੰਧੂ ਸਾਹਿਬ, ਕੋਈ ਇਹ ਥਾਂ ਦੇ ਵਿੱਚ ਕੋਈ ਭੂਰ ਛੱਟਾ ਨਹੀਂ ਆ, ਸੀਲ ਵੀ ਫੁੱਲ ਆ, ਭੂਰ ਛੱਟਾ ਕੋਈ ਨਹੀਂ ਆ।
ਹਾਂ ਆ
ਤੇ ਬਾਕੀ ਦੁੱਧ ਸੇਵਾ ਦਾ ਭਾਵੇਂ ਕੋਈ ਚੋਲੇ ਬਾਰਾਂ, ਭਾਵੇਂ ਕੋਈ ਚੋਲੇ ਗਿਆਰਾਂ।
ਬਸ ਬਸ।
ਅਜੇ ਧਾਰਾਂ ਤੇ ਆਪਾਂ ਕਿਉਂਕਿ ਰਾਤ ਸੂਈ ਆ, ਆਪਾਂ ਖਾਲੀ ਨਹੀਂ ਕੀਤੀ ਇਹਨੂੰ, ਮਤਲਬ ਕੋਈ ਨਹੀਂ, ਦੋ ਦਿਨ ਖਾਲੀ ਕੀਤੀ।
ਤੇ ਹਰਜੀਤ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਸੰਧੂ ਸਾਹਿਬ ਮੁੱਲ ਕਰਨ ਵੀਰੇ ਭਾਵੇਂ ਚਾਲੀ ਕਰ ਲਓ, ਭਾਵੇਂ ਕਰ ਲਓ ਪੰਤਾਲੀ।
ਹਾਂ
ਸੰਧੂ ਸਾਹਿਬ ਇਹ ਆਪਾਂ ਛੱਤੀ ਹਜ਼ਾਰ ਦੀ ਹਾਂ ਨਾ ਦੇਣੀ ਹੈ, ਦੋ ਸੌ ਰੁਪਏ ਛੋੜ।
ਛੱਤੀ ਦੀ, ਠੀਕ ਆ ਭਰਾ।
ਹਾਂਜੀ,
ਲਓ ਵੀ ਛੱਤੀ ਹਜ਼ਾਰ ਦੀ ਅੱਜ ਯੈਸ ਨੂੰ ਮਿਲ ਜੂਗੀ ਤੁਹਾਨੂੰ, ਠੀਕ ਆ। ਆਹ ਦੇਖੋ, ਸੋ ਲੇਵੇ ਹਵਾਨੇ ਦੀ ਪੂਰੀ ਸਾਫ ਸੁਥਰੀ ਆ। ਇੱਧਰ ਕਬੈਣੀ ਵਾਲੇ ਪਾਸਿਓਂ ਤੁਹਾਨੂੰ ਦਿਖਾ ਰਹੇ ਆਪਾਂ। ਆਹ ਚੱਕੋ,
ਥਣ ਥਣ ਸੰਧੂ ਸਾਹਿਬ ਬਹੁਤ ਪਿਆਰਾ ਲੱਗਾ ਇਹਨੂੰ।
ਹਾਂ ਲੈ ਵੀ, ਠੀਕ ਆ ਜੀ। ਸੋ ਮਗਰ ਬੱਚਾ ਜਿਹੜਾ ਤੁਹਾਨੂੰ ਦਿਖਾਤਾ, ਨਾੜੂ ਨਾਲ ਆ ਬੱਚੇ ਦੇ। ਬੈੜ ਚੰਗੀ ਆ ਮੇਰੇ ਭਰਾਵੋ, ਬਿਲਕੁਲ ਜਾਇਜ਼ ਰੇਟ ਆ। ਅੱਗੇ ਨੈਕਸਟ ਆਪਾਂ ਚੱਲਦੇ ਹਾਂ ਤੇ ਇੱਕ ਮੱਝ ਆਪਣੇ ਕੋਲ ਆ ਗਈ ਆ ਹਰਜੀਤ, ਇਹ ਸੂਈ ਅੱਜ ਕਿੰਨਾ ਟਾਈਮ ਹੋ ਗਿਆ?
ਸੰਧੂ ਸਾਹਿਬ ਇਹਨੂੰ ਸੂਈ ਨੂੰ ਦਸ ਦਿਨ ਹੋ ਗਏ ਆ।
ਦਸ ਕੁ ਦਿਨ।
ਨੀਲੀ ਰੰਗ ਦੀ ਗਾਂ ਆਪਣਾ ਮੱਝ ਆ ਤੇ ਸੂਆ ਪ੍ਰੋਪਰ ਤੀਜਾ ਸੂਈ ਆ, ਪਿੰਡੋਂ ਆਪਾਂ ਲਈ ਆ।
ਆ ਠੀਕ ਆ।
ਦੂਜੇ ਸੂਈ ਦਾ ਕਿਹਾ ਵੀ ਅਸੀਂ ਬਾਰਾਂ ਲੀਟਰ ਚੋਈ ਆ, ਠੀਕ ਹੈ, ਬਾਰਾਂ ਤੇਰਾਂ ਦੇ ਸਾਡੇ ਕੋਲ ਨਾਰਮਲ ਸੇਵਾ ਤੇ ਚੱਲੀ ਹੈ ਘਰ ਦੇ ਵਿੱਚ ਨਾਰਮਲ।
ਆ ਠੀਕ ਆ।
ਆਹ ਮਗਰ ਕੱਟਾ ਜੇ, ਦੁੱਧ ਭੂਰ ਛੱਟਾ ਬਿਲਕੁਲ ਕੋਈ ਨਹੀਂ ਕਿਸੇ ਥਾਂ ਦੇ, ਚਾਰੇ ਥਾਂ ਆਇਆ ਭਰਾ ਚ ਬਰਾਬਰ ਆ, ਕੋਈ ਭੂਰ ਛੱਟਾ ਨਹੀਂ ਹੈ, ਬਿਲਕੁਲ ਬਰਾਬਰ ਆ।
ਹਾਂ ਹਾਂ ਠੀਕ ਹੈ।
ਦੁੱਧ ਆਲੇ ਹੋਊਗਾ ਬਾਰਾਂ, ਆਪਾਂ ਗਿਆਰਾਂ ਮੰਨ ਕੇ ਦੇਣੀ ਹੈ, ਗਿਆਰਾਂ ਲੀਟਰ ਮੇਰਾ ਵੀਰ ਤੋਂ ਦੋ ਟਾਈਮ ਚੋ ਕੇ ਤਸੱਲੀ ਕਰ ਲੇ।
ਅੱਜ ਕਿੰਨੇ ਅੱਠ ਸੱਤ ਦਿਨ ਹਫਤੇ ਦੇ ਅੰਦਰ ਵਾ, ਬਾਰਾਂ ਦਿਨ ਹੋ ਗਏ ਦਹੋਂ ਅੰਦਰ।
ਦਸ ਅੰਦਰ ਸੰਧੂ ਸਾਹਿਬ, ਹਾਂ ਦਸ ਦਸ ਅੰਦਰ ਆ।
ਲਓ ਵੀ ਦਸੋਂ ਅੰਦਰ ਬਾਰਾਂ ਕਿਲੋ ਦੁੱਧ, ਗਿਆਰਾਂ ਕਿਲੋ ਮੰਨ ਕੇ ਕੋਈ ਵੀ ਸੱਜਣ ਵੀਰ ਆਪਣਾ ਸੌਦਾ ਕਰ ਲੇ। ਸਿੰਗਲ ਹੱਡੀ ਆ, ਪਿੱਠ ਪੁੜੇ ਦੀ ਕਰਮ ਵਾਲੀ ਚੰਗੀ ਆ। ਬਾਕੀ ਹਰੇਕ ਭਰਾ ਨੂੰ ਹੁੰਦਾ ਵੀ ਆਪਾਂ ਦੁੱਧ ਵਾਲਾ ਪਸ਼ੂ ਖਰੀਦੀਏ, ਤੇ ਬਾਰਾਂ ਕਿਲੋ ਜਿਹੜਾ ਦੁੱਧ ਵੀ ਆ ਦੋਸਤੋ, ਚਲੋ ਕਹਿੰਦੀ ਕਹਾਉਂਦੀ ਆਪਾਂ ਮੱਝ ਕਹਿੰਦੇ ਆ ਵੀ ਚਲੋ ਆਪਦੇ ਆਪ ਦੇ ਵਿੱਚ ਕਹਿੰਦੀ ਕਹਾਉਂਦੀ ਮੱਝ ਆ ਵੀ ਜਿਹੜੀ ਬਾਰਾਂ ਗਿਆਰਾਂ ਕਿਲੋ ਦੁੱਧ ਚਵਾਈ ਜਾਂਦੀ ਆ। ਆਹ ਦੇਖੋ ਜੀ, ਸੋ ਲੇਵਾ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਬਾਕੀ ਜਿੱਦਾਂ ਮਰਜ਼ੀ ਚੋਕੇ ਆਪਦੀ ਪਾਸ ਕਰੋ, ਤਸੱਲੀ ਕਰੋ। ਤੀਜਾ ਕਸੂਆ ਇਹ ਮੱਝ ਹੈਗੀ ਆ, ਠੀਕ ਆ, ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਆ। ਕੋਈ ਭੋਰ ਨਹੀਂ ਤੇ ਕੋਈ ਛੱਟਾ ਨਹੀਂਗਾ।
ਹਰਜੀਤ, ਇੱਕ ਵਾਰੀ ਥੋੜਾ ਜਿਹਾ ਹੋਰ ਲਾਗੇ ਵੀਰੇ, ਲਾਗੇ ਘੁਮਾਇਓ ਇਹਨੂੰ। ਆਹ ਦੇਖੋ ਜੀ, ਠੀਕ ਆ। ਆ ਮੋੜ ਲਿਓ, ਮੋੜ ਲਿਓ। ਲਓ ਵੀ, ਸੋ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਕਿਲੋ ਜਿਹੜਾ ਦੋਸਤੋ ਇਸ ਵਕਤ ਪੱਕਾ ਦੁੱਧ ਦੇ ਥੱਲੇ ਹਾਜ਼ਰ ਆ। ਦਸਾਂ ਦਿਨਾਂ ਦਾ ਸੂਆ, ਤੀਜਾ ਸੂਆ ਸੂਈ ਆ, ਮਗਰ ਕੱਟਾ ਮੇਲ ਕਾਫ।
ਸੰਧੂ ਸਾਹਿਬ ਜ਼ਿਆਦਾ ਨਹੀਂ ਆ, ਮੈਲੇ ਮੂਲੇ ਦੇ ਚੱਲ ਕੇ ਤੇਰਾਂ ਲੀਟਰ ਤੋਂ ਬਾਹਰ ਦੁੱਧ ਕਰ ਜੂ ਕਰਮ ਵਾਲੀ, ਜ਼ਿਆਦਾ ਨਹੀਂ, ਆਪਾਂ ਨੇ ਤੇਰਾਂ ਲੀਟਰ ਤੋਂ ਬਾਹਰ ਦੁੱਧ ਕਰ ਜੂਗੀ ਆਰਾਮ ਨਾਲ ਹੀ।
ਠੀਕ ਆ। ਬਾਕੀ ਹਰਜੀਤ ਵੀਰੇ, ਚਲੋ ਤੁਸੀਂ ਚਵਾਈ ਕੀਤੀ ਆ, ਕਿਸੇ ਰਕਮ ਦੀ ਕੋਈ ਵਾਧ ਘਾਟ ਕੋਈ ਥਣਾਂ ਦੀ ਵੇਖਣ ਚ?
ਸੰਧੂ ਸਾਹਿਬ ਨਾ ਕੋਈ ਵੱਧ ਘੱਟ, ਨਾ ਕੋਈ ਭੂਰ ਛੱਟਾ, ਤੇ ਹੈ ਵੀ ਰੂੰ ਵਰਗੀ ਪੋਲੀ, ਭਾਵੇਂ ਜਵਾਕ ਭਾਰੋ ਪੰਜਾਂ ਸਾਲਾਂ ਥੱਲੇ।
ਹਾਂ, ਚੱਕੋ।
ਹਾਂਜੀ
ਲਓ ਵੀ, ਇੱਧਰ ਇੱਕ ਬਹਿਣੀ ਵਾਲੇ ਪਾਸੋਂ ਦੋਸਤੋ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਆਹ ਦੇਖੋ, ਠੀਕ ਹੈ, ਆਹ ਦੇਖੋ। ਸੋ ਅੱਗੋਂ ਪਿੱਛੋਂ ਬੈਕ ਸਾਈਡ ਤੋਂ ਆ ਚੰਗੀ ਤਸੱਲੀ ਨਾਲ ਜਿਹੜਾ ਤੁਸੀਂ ਚੈੱਕ ਕਰ ਲਓ। ਆਹ ਦੇਖੋ ਜੀ। ਸੋ ਮਿਲਕ ਵੇਲ ਵੀ ਕਾਫੀ ਮੋਟੀ ਹੈ ਦੋ ਪਾਸੇ। ਸੋ ਗਿਆਰਾਂ ਕਿਲੋ ਮੰਨ ਕੇ ਹਰਜੀਤ ਦਾ ਵੀ ਕੋਈ ਸੌਦਾ ਕਰੇ ਸਾਡੇ ਨਾਲ, ਹੋਵੇ ਨਾ ਹੋਵੇ ਤਾਂ ਬਾਰਾਂ ਕਿਲੋ ਦੁੱਧ ਹੀ ਆ। ਜਿਹੜਾ ਭਰਾ ਇੱਥੇ ਆਣ ਕੇ ਦੋ ਟਾਈਮ ਚੋ ਸਕਦਾ, ਬਹੁਤ ਵਧੀਆ ਤਾਂ ਬਾਰਾਂ ਕਿਲੋ ਪੱਕਾ ਜਿਹੜਾ ਤੁਸੀਂ ਵੈਰੀਫਾਈ ਕਰੋ, ਠੀਕ ਆ ਜੀ। ਬਾਕੀ ਥਣ ਲੇਵਾ ਤੁਹਾਡੇ ਸਾਹਮਣੇ ਆ। ਤੇ ਹਰਜੀਤ ਦੇ ਦਈਏ ਕਿੰਨੇ ਦੀ ਆਪਾਂ ਵੀਰ?
ਸੰਧੂ ਸਾਹਿਬ ਮੁੱਲ ਭਾਵੇਂ ਇਹਦਾ ਲੱਖ ਕਰ ਲਈਏ, ਪਚਾਨਵੇਂ ਕਰ ਲਈਏ, ਨੱਬੇ ਜੋ ਮਾਨ ਜਾਣ, ਪਚਾਸੀ ਹਜ਼ਾਰ ਦੀ ਹਾਂ ਨਾ ਸੰਧੂ ਸਾਹਿਬ ਦੋ ਸੌ ਰੁਪਏ ਛੋੜ ਹੋਊਗੀ, ਦੁੱਧ ਬਾਰਾਂ ਲੀਟਰ ਜੱਸ ਨੂੰ ਪਚਾਸੀ ਹਜ਼ਾਰ ਦੋ ਸੌ ਰੁਪਏ।
ਹਾਂ, ਯੈਸ ਨੋ ਜਿਹੜਾ ਬਸ ਪਚਾਸੀ ਹਜ਼ਾਰ।
ਹਾਂਜੀ ਦੋ ਸੌ ਰੁਪਏ ਛੋੜ ਹੋਊਗੀ।
ਲਓ ਵੀ, ਦੋ ਸੌ ਰੁਪਈਆ ਛੋੜ ਆ ਪਚਾਸੀ ਹਜ਼ਾਰ ਦੇ ਵਿੱਚੋਂ। ਬਾਕੀ ਮੱਝ ਚੰਗੀ ਆ, ਜ਼ਿਆਦਾ ਨਹੀਂ ਆਪਾਂ ਕਵਾਂਗੇ ਕੋਈ ਬਾਰਾਂ ਤੇਰਾਂ ਤੇਰਾਂ ਲੀਟਰ ਤੋਂ ਕਰਮ ਵਾਲੀ ਟੁੱਟਦੀ ਨਹੀਂ, ਚੰਗੀ ਸੇਵਾ ਰਹੀ ਕਿਸੇ ਦੀ। ਆਹ ਦੇਖੋ,
ਸੰਧੂ ਸਾਹਿਬ ਚੋਣ ਇਦਾਂ ਦੀ ਆ ਨਾ, ਥੱਲੇ ਬੈਠੇ ਬਹਿ ਬੰਦੇ ਨੂੰ ਨੀਂਦ ਆਉਂਦੀ ਐ ਸਫਾਈਆਂ ਦੇ ਵਿੱਚ।
ਬਸ ਠੀਕ ਆ। ਇਹਦਾ ਬੱਚਾ ਇੱਕ ਵਾਰੀ ਦਿਖਾ ਦਈਏ ਲਾਗਿਓ।
ਹਾਂਜੀ ਆਹ ਬੱਚਾ ਉਹਦਾ ਜੀ।
ਆਹ ਕੱਟਾ ਜੇ ਮਗਰ ਮੇਲ ਕਾਫ। ਲਓ ਜੀ, ਇਹ ਬੱਚਾ ਜੀ, ਠੀਕ ਆ ਜੀ। ਸੋ ਕੂਲਾ ਬੱਚਾ ਕੋਈ ਦਸਾਂ ਕੁ ਦਿਨਾਂ ਦਾ, ਹਰ ਭਰਾ ਨੂੰ ਜਿਹੜਾ ਆਈਡੀਆ ਲੱਗ ਹੀ ਜਾਂਦਾ ਬੱਚਾ ਵੇਖ ਕੇ। ਇੱਧਰ ਇੱਕ ਕੱਟਾ ਵਿਖਾ ਦਿੰਦੇ ਆ ਕਿਸੇ ਭਰਾ ਨੇ ਗਾਂ ਪੰਜ ਛੇ ਸੱਤ ਮਹੀਨੇ ਸਾਂਭ ਕੇ, ਠੀਕ ਆ ਜੀ, ਰੇੜੀ ਲਾਉਣਾ ਚਾਹੇ ਮਾਲ 'ਚ ਰੱਖਣਾ।
ਸੰਧੂ ਸਾਹਿਬ ਨੀਲੀ ਦਾ ਨੀਲੀ ਦਾ ਕੱਟਾ ਜੋ, ਚਾਰੇ ਪੈਰ ਜਰਾਬਾਂ, ਠੀਕ ਆ।
ਆਹ
ਤੇ ਬਾਕੀ ਆ ਮਗਰੋਂ ਸਾਈਜ਼ ਸੂਜ ਚੈੱਕ ਕਰ ਲਓ ਇਹਦਾ ਟੈਸਟੀਕਲਾਂ ਦਾ,
ਲੈ ਜੀ, ਬਹੁਤੇ ਵੀਰ ਆਪਣੇ ਡਿਮਾਂਡ ਕਰਦੇ ਰਹਿੰਦੇ ਆ, ਕਿਉਂਕਿ ਹਰੇਕ ਨੂੰ ਹੁੰਦਾ ਵੀ ਹਰੇਕ ਪਸ਼ੂ ਦੀ ਡਿਮਾਂਡ ਕੋਈ ਕੋਈ ਨਾ ਕੋਈ ਵੀਰ ਕਰਦਾ ਰਹਿੰਦਾ, ਚਾਹੇ ਕੱਟੀ ਹੋਵੇ ਕੱਟਾ ਹੋਵੇ।
ਮੱਥਾ ਬੱਲ।
ਅੱਖਾਂ ਦੇ ਵਿੱਚ ਮਾੜਾ ਮਾੜਾ ਜਵਾਬ ਹੈਗਾ ਜੀ, ਠੀਕ ਆ।
ਹਾਂ ਹਾਂ ਜਵਾਬ ਹੈਗਾ ਜੀ, ਮੱਥਾ ਬੱਲ ਤੇ ਨਾਸਾਂ ਦੇ
ਮੱਥਾ ਬੱਲ ਆ, ਨਾਸ ਬੱਗੀ ਆ, ਸਿੰਗ ਬਿਲਕੁਲ ਗੁਲਾਈ ਦੇ ਵਿੱਚ ਕਰ ਗਿਆ ਕਰਮ ਵਾਲਾ। ਤੇ ਉਮਰ ਇਹਦੀ ਹਰਜੀਤ ਸਾਲ ਸਵਾ ਕੁ ਸਾਲ ਕਿਵੇਂ?
ਨਹੀਂ ਸੰਧੂ ਸਾਹਿਬ ਇਹਦਾ ਡੇਢ ਸਾਲ ਆ ਉਮਰ।
ਡੇਢ ਸਾਲ ਆ।
ਹਾਂਜੀ ਹਾਂਜੀ
ਲਓ ਵੀ, ਡੇਢ ਸਾਲ ਉਮਰ ਆ। ਆਹ ਦੇਖੋ,
ਟੈਸਟੀਕਲਾਂ ਦਾ ਬਹੁਤ ਜ਼ਿਆਦਾ ਸਾਫ ਆ ਸੰਧੂ ਸਾਹਿਬ।
ਹਾਂ ਲੈ ਪੁੱਤ, ਉੱਤੋਂ ਘੁਮਾ ਲਿਆ, ਉੱਪਰ ਹੀ ਘੁਮਾ ਲਿਆ, ਮੋੜ ਲਾ।
ਬਾਕੀ ਠੰਡਾ ਧੀਰਾ ਸੰਧੂ ਸਾਹਿਬ ਇਦਾਂ ਦਾ ਵੀ ਆ, ਤਾਈਓ ਬੱਚਿਆਂ ਨੂੰ ਵਿਖਾਤਾ।
ਲਓ ਵੀ ਜਿੰਨੀ ਕੁ ਕੱਟੇ ਦੀ ਉਮਰ ਆ।
ਕੋਈ ਲੋਸ਼ਨ ਲੋਸ਼ਨ ਨੂੰ ਗੱਡੀ ਰੇੜੀ ਭਾਵੇਂ ਅੱਜ ਲਾ ਲਓ, ਇੱਕ ਦਿਨ ਅਸੀਂ ਗੱਡੀ ਰੋੜੀ ਆਪਣੀ ਜੋਈ ਪੱਠਿਆਂ ਵਾਲੀ, ਉਹ ਤੋਂ ਬਾਅਦ ਕਦੀ ਲੋੜ ਹੀ ਨਹੀਂ ਪਈ, ਆਪਾਂ ਗੱਡੀ ਖੜਦੇ ਨਹੀਂ, ਉਹ ਬਾਹਰ ਬੱਚੀ ਉਦਾਂ ਹੀ।
ਹਾਂ ਹਾਂ ਠੀਕ ਆ, ਠੀਕ ਆ, ਠੀਕ ਆ। ਲਓ ਵੀ ਇਹ ਬਿਲਕੁਲ ਜਵਾਕ ਵੀ ਜਿਹੜਾ ਕੋਈ ਖੋਲ ਕੇ ਇੱਕ ਥਾਂ ਤੋਂ ਦੂਜੀ ਥਾਂ ਕਰ ਸਕਦਾ, ਸੱਜੇ ਖੱਬੇ। ਬਾਕੀ ਕੱਟਾ ਉਮਰ ਦੇ ਅਕੋਰਡਿੰਗ ਕੋਈ ਡੇਢ ਕੁ ਸਾਲ ਦੀ ਉਮਰ ਆ। ਅੱਗੇ ਮੇਰਾ ਭਰਾ ਕੋਈ ਮਾਲ ਦੇ ਵਿੱਚ ਰੱਖਣਾ ਚਾਹੁੰਦਾ, ਚਾਹੇ ਕੋਈ ਰੇਹੜੀ ਲਾਉਣਾ ਚਾਹੁੰਦਾ, ਅੱਗੇ ਕੋਈ ਪੰਜ ਛੇ ਸੱਤ ਕੁ ਮਹੀਨੇ ਚੰਗੀ ਕੇਅਰ ਕਰ ਲਓਗੇ ਗਾਂ ਮਾਲੀ ਇਹ ਵੀ ਚੰਗਾ ਬਣ ਜਾਊਗਾ। ਤੇ ਅੱਜ ਹੁਣ ਦੀ ਉਮਰ ਦੇ ਹਿਸਾਬ ਨਾਲ ਜਿਹੜਾ ਰੇਟ ਮੁੱਲ ਕੀਤਾ ਜਾਊਗਾ। ਬਾਕੀ ਨਲਾਂ ਦਾ ਟੈਸਟੀਕਲਾਂ ਤਾਂ ਤੁਸੀਂ ਦੇਖ ਹੀ ਲਿਆ, ਪੂਛ ਉੱਪਰ ਤੱਕ ਵਾਈਟ ਆ, ਮਾਰਕਿੰਗ ਦੇ ਵਿੱਚ ਚਾਰੇ ਪੈਰ ਆ ਗਏ ਆ, ਠੀਕ ਆ। ਤੇ ਇਹ ਹਰਜੀਤ ਕੀ ਡਿਮਾਂਡ ਰਹੂਗੀ ਕੱਟੇ ਦੀ?
ਮੁੱਲ ਸੰਧੂ ਸਾਹਿਬ ਭਾਵੇਂ ਪੰਜੀ ਕਰ ਲਈਏ ਭਾਵੇਂ ਤੀਹ ਕਰ ਲਈਏ, ਬਾਈ ਹਜ਼ਾਰ ਰੁਪਏ ਦਾ ਦੇ ਦਾਂਗੇ, ਵੀਹ ਹਜ਼ਾਰ ਤੋਂ ਦੋ ਸੌ ਰੁਪਏ ਛੋਟ ਕਰਾਂਗੇ।
ਹਾਂਜੀ, ਵੀਹ ਹਜ਼ਾਰ ਚੋਂ।
ਆ ਐਂਡ ਵਾਲਾ ਕੰਮ।
ਠੀਕ ਆ ਜੀ।
ਹਾਂ
ਲਓ ਵੀ ਵੀਹ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਇਆ ਛੋਟ ਆ, ਹਰਜੀਤ ਕਹਿੰਦਾ ਵੀ ਯੈਸ ਨੋ। ਬਾਕੀ ਜਿਹੜੇ ਭਰਾ ਨੂੰ ਪਸੰਦ ਆਊਗਾ ਉਹ ਤੁਸੀਂ ਪਹਿਲ ਕਦਮੀ ਕਰ ਲਿਆ ਜੇ, ਕੱਟਾ ਚੰਗਾ ਸਾਂਭਣ ਵਾਲਾ। ਇੱਧਰ ਆਪਾਂ ਤੁਹਾਨੂੰ ਜਿਹੜੀ ਬਰੀਡ ਵਿਖਾ ਦਿੰਦੇ ਆ ਬੱਕਰੀਆਂ ਦੇ ਵਿੱਚ, ਪੱਠਾ ਵੀਰ ਨੇ ਦੱਸਿਆ ਵੀ ਚਾਰ ਪੱਠਾ ਹਰਜੀਤ, ਤੇ ਪਠੋਰਾ ਕਿਹੜਾ?
ਹਾਂਜੀ, ਚਾਰ ਪੱਠਾਂ ਜੀ। ਉਹ ਪਰਲੇ ਬੰਨੇ ਬੱਦਾ, ਹਾਂ ਲਾਲ ਕਲਰ ਦਾ, ਇਹਦੀ ਵੇਖੋ ਕੁਆਲਿਟੀ, ਕੁਆਲਿਟੀ ਵੇਖੋ ਇਹਦੀ,
ਰੈੱਡ ਲਾਲ ਕਲਰ ਦੇ ਵਿੱਚ। ਲਓ ਵੀ ਲਾਲ ਰੰਗ ਦੇ ਵਿੱਚ ਆਹ ਪਠੋਰਾ ਜੀ, ਇਹ ਪਠੋਰਾ ਘੋਡੇ ਆ ਮੈਨੂੰ ਲੱਗਦਾ ਵੀ।
ਨਕੌੜਾ ਵੇ, ਨਕੌੜਾ ਵੇਖੋ ਇਹਦਾ, ਕੰਨ ਵੇਖੋ ਇਹਦਾ।
ਹਾਂ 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 ਲੈ ਵੀ ਸਿੰਘ ਪਛਾਣ ਹੋ ਜਾਣਗੇ ਹਨਾ।
ਹਾਂ ਸਿੰਘ ਪਛਾਣ ਨੂੰ ਜਾਣਗੇ।
ਹਾਂ,
ਇਹ ਤੇ ਆਹ ਦੋਵੇਂ ਇੱਕੋ ਚੀਜ਼ ਹੀ ਆ, ਸੇਮ ਨਸਲ ਦੇ ਆ, ਦੋ ਕਾਲੀਆਂ ਬੱਕਰੀਆਂ।
ਉਮਰ ਵੀ ਇਹਨਾਂ ਦੀ ਇਕੱਠੇ ਹੋਊਗੀ ਇਹ।
ਨਹੀਂ ਜੀ, ਉਹ ਆਪਣੇ ਹੈਗੀ ਆ ਛੋਟੀ ਇਹਦੇ ਨਾਲੋਂ, ਇਹ ਵੱਡਾ ਵਾ, ਇਹ ਹੈਗਾ ਵਾ ਚੌਂ ਮਹੀਨਿਆਂ ਦਾ, ਉਹ ਹੈਗੀ ਆ ਤਿੰਨਾਂ ਮਹੀਨਿਆਂ ਦੀ।
ਹਾਂ ਲਓ ਜੀ, ਇਹ ਬੱਕਰਾ ਜਿਹੜਾ ਇਹ ਇਹ ਹੈਗਾ ਪਠੋਰਾ, ਠੀਕ ਆ ਜੀ।
ਹਾਂਜੀ ਇਹ ਪਠੋਰਾ ਜੀ, ਇਹ ਹਾਂ ਇਸੇ ਰੰਗ ਦੇ ਪਾਠਿਆ ਜੀ।
ਅੰਦਰ ਜਿਹੜੀ ਇਹ ਪੱਠ ਹੈ ਇਸੇ ਰੰਗ ਦੇ ਵਿੱਚ, ਤੇ ਵੀਹ ਹਜ਼ਾਰ ਜੋੜੇ ਦਾ ਜੀ।
ਇਹ ਜੋੜੇ ਦਾ ਮੁੱਲ ਵੀਹ ਹਜ਼ਾਰ ਰੁਪਈਆ। ਹਾਂ ਵੀਹ ਹਜ਼ਾਰ ਜੋੜੇ ਦਾ, ਮਾਨਤਾ ਨਹੀਂ ਕਰਨਾ ਚੋਂ।
ਲਓ ਵੀ ਜੋੜੇ ਦਾ ਮੁੱਲ ਵੀਹ ਹਜ਼ਾਰ ਰੁਪਈਆ, ਬਾਕੀ ਤੁਹਾਨੂੰ ਆਪਾਂ ਨਾਲ ਦੀ ਨਾਲ ਦੱਸੀ ਜਾਂਦੇ ਆ।
ਹਾਂਜੀ
ਇੱਧਰ ਇੱਕ ਬਲੈਕ ਰੰਗ ਦੇ ਵਿੱਚ ਆ ਵੀ ਬੱਕਰੀ ਪੱਠ,
ਹਾਂਜੀ, ਇਹ ਬੱਕਰੀ ਅੱਠਾਂ ਨੌਂ ਮਹੀਨੇ ਦੀ ਆ, ਤੇ ਉਹ ਜਿਹੜੀ ਡੱਬੀ ਬੱਕਰੀ ਉਹ ਵੀ ਅੱਠਾਂ ਨੌਂ ਮਹੀਨੇ ਦੀ ਆ।
ਹਾਂ ਲਓ ਵੀ ਇਹ ਪੱਠ ਪਹਿਲਾਂ ਮੇਰਾ ਭਰਾ ਚੈੱਕ ਕਰ ਲਓ, ਇਹ ਅੱਠਾਂ ਨੌਂ ਕੁ ਮਹੀਨੇ ਦੀ ਆ ਬਲੈਕ ਰੰਗ ਦੇ ਵਿੱਚ।
ਹਾਂਜੀ
ਤੇ ਇੱਧਰ ਜਿਹੜੀ ਇੱਕ ਡੱਬੀ ਚਿੱਟੀ ਤੁਹਾਨੂੰ ਲਾਲ ਵਿਖਾਉਣੇ ਆਪਾਂ, ਇਹ ਪੱਠ ਇਹ ਕਿੰਨੇ ਟਾਈਮ ਦੀ ਆ?
ਇਹ ਵੀ ਅੱਠਾਂ ਨੌਂ ਮਹੀਨੇ ਦੀ ਆ।
ਇਹ ਵੀ ਅੱਠਾਂ ਨੌਂ ਮਹੀਨਿਆਂ ਦੀ ਆ।
ਹਾਂਜੀ ਇਹਨਾਂ ਦਾ ਮੁੱਲ ਦੋ ਦਾ ਅੱਠ ਹਜ਼ਾਰ ਰੁਪਈਆ, ਇਹ ਲੈਣ ਦੇਣੀ ਆ ਸੋਲਾਂ ਹਜ਼ਾਰ ਰੁਪਈਆ ਜੋੜੀ ਦਾ।
ਲੈ ਵੀ ਵੀ ਮਤਲਬ ਸੋਲਾਂ ਹਜ਼ਾਰ ਜੋੜੀ।
ਕੱਲੀ ਖੜਨੀ ਤਾਂ ਵੀ ਅੱਠ ਹੀ ਆ, ਜੇ ਜੋੜੀ ਖੜਨੀ ਆ ਫਿਰ ਥੋੜਾ ਬਹੁਤਾ ਮਾਨ ਤਾਨ ਕਰ ਦਾਂਗੇ।
ਠੀਕ ਆ। ਤੇ ਜਿਹੜੀ ਉਹ ਬਲੈਕ ਰੰਗ ਦੇ ਵਿੱਚ,
ਉਹ ਸੰਧੂ ਸਾਹਿਬ ਉਹ ਦੋ ਮਹੀਨੇ ਦੀ ਬਣੀ ਆ, ਠੀਕ ਆ, ਆਪਾਂ ਕਲੀਅਰ ਨਹੀਂ ਆਪਾਂ ਆਪਣਾ ਨਿਕਲਦੀ ਕਿ ਨਹੀਂ ਨਿਕਲਦੀ, ਉਹਦਾ ਦੋ ਮਹੀਨੇ ਦੀ ਬਣੀ ਹੈ।
ਹਾਂ ਹਾਂ
ਤੇ ਦੇਖੋ ਸੁਣਨ ਨਿਕਲੇ ਨਾ ਨਿਕਲੇ, ਉਹ ਬਾਰਾਂ ਹਜ਼ਾਰ ਰੁਪਈਏ ਦੀ।
ਇਹ ਬਾਰਾਂ ਹਜ਼ਾਰ ਦੀ ਦੇ ਦਈਏ, ਮਤਲਬ ਇਹ ਬਾਰਾਂ ਦੀ, ਇਹ ਸੋਲਾਂ ਹਜ਼ਾਰ ਦੀ ਜੋੜੀ ਆ ਤੇ ਉਹ ਵੀਹ ਹਜ਼ਾਰ ਦੀ ਆ।
ਹਾਂਜੀ ਬਾਰਾਂ ਹਜ਼ਾਰ ਦੀ, ਉਹ ਵੀਹ ਹਜ਼ਾਰ ਦੀ ਜੋੜੀ। ਹਾਂਜੀ
ਓਕੇ ਠੀਕ ਆ। ਬਾਕੀ ਹਰਜੀਤ ਵੀਰੇ ਜੇਕਰ ਚਲੋ ਕੋਈ ਪੁੱਠੇ ਦਾ ਸੌਦਾ ਮਾਰਦਾ, ਜਿਵੇਂ ਵੀਹ ਹਜ਼ਾਰ ਦਾ ਪਰਲਾ ਜੋੜਾ, ਇਹ ਸੋਲਾਂ ਹੋ ਗਿਆ ਤਕਰੀਬਨ ਛੱਤੀ ਛੱਤੀ ਤੇ ਇਹ ਹੋ ਗਿਆ ਆਪਣੇ ਕੋਲ ਅੜਤਾਲੀ ਹਜ਼ਾਰ ਦਾ ਹੋ ਗਿਆ, ਠੀਕ ਹੈ ਜੀ।
ਹਾਂਜੀ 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 ਬਾਰਾਂ ਅੜਤਾਲੀ। ਹਾਂਜੀ ਹਾਂਜੀ ਹਾਂਜੀ
ਬਾਰਾਂ ਹਜ਼ਾਰ ਇਹ ਅੜਤਾਲੀ ਹਜ਼ਾਰ ਦਾ ਦੋਸਤੋ ਸਾਰਾ ਸੈੱਟ ਹੋ ਗਿਆ। ਤੇ ਜੇ ਪੁੱਠੇ ਦਾ ਮਾਰਦਾ ਸੌਦਾ ਪੰਜੇ ਦੇ ਪੰਜੇ ਨਾਗ ਕੋਈ ਖਰੀਦਣਾ ਚਾਹੁੰਦਾ ਫਿਰ
ਹਾਂਜੀ ਹਾਂਜੀ। ਫੇਰ ਸੰਧੂ ਸਾਹਿਬ ਇਦਾਂ ਕਿ ਤਿੰਨਾਂ ਦੇ ਵਿੱਚੋਂ ਹਜ਼ਾਰ ਹਜ਼ਾਰ ਲੈਸ ਕਰ ਲਓ, ਟੋਟਲ ਸਾਰਾ ਸਾਰਾ ਜਿੰਨਾ ਜੁਗਾੜ ਪੰਤਾਲੀ ਹਜ਼ਾਰ ਦਾ ਜੂ।
ਪੰਤਾਲੀ ਹਜ਼ਾਰ ਦਾ।
ਹਾਂਜੀ ਹਾਂਜੀ
ਲਓ ਵੀ ਪੰਤਾਲੀ ਹਜ਼ਾਰ ਦਾ ਜਿਹੜਾ ਦੋਸਤੋ ਨਾਗ ਮਿਲ ਜੂਗਾ ਤੁਹਾਨੂੰ ਸਾਰੇ ਪੰਜੇ ਦੇ ਪੰਜੇ। ਬਾਕੀ ਕਿਸੇ ਭਰਾ ਨੇ ਜੋੜੀ ਜੋੜੀ ਖਰੀਦਣੀ ਆ, ਉਹਦਾ ਰੇਟ ਆਪਾਂ ਤੁਹਾਨੂੰ ਦੱਸ ਦਿੱਤਾ ਵੱਖਰੇ ਤੌਰ ਤੇ, ਸਿੰਗਲ ਦਾ ਵੀ ਰੇਟ ਦੱਸ ਦਿੱਤਾ ਜਿਹੜੀ ਬੱਕਰੀ ਗੱਭਣ ਆ, ਠੀਕ ਆ ਜੀ। ਤੇ ਨਿਕਲ ਆਵੇ ਉਹ ਵੀ ਪਲੱਸ ਪੁਆਇੰਟ ਆ, ਠੀਕ ਆ ਜੀ। ਉਹ ਬਾਰਾਂ ਹਜ਼ਾਰ ਦੀ ਇਕੱਲੀ ਆ। ਤੇ ਇਹ ਸਾਰਾ ਸੈਟਅਪ ਜਿਹੜਾ ਤੁਹਾਨੂੰ ਮਿਲ ਜੂਗਾ ਵਿਦਆਊਟ ਕੇਜ, ਠੀਕ ਹੈ ਜੀ, ਪਿੰਜਰੇ ਤੋਂ ਬਗੈਰ।
ਹਾਂਜੀ ਹਾਂਜੀ, ਉਹ ਤੋਂ ਬਗੈਰ ਨਹੀਂ, ਉਹ ਆਪਣੀ ਕੁੱਤੀ ਦਾ ਵਾ।
ਕੋਈ ਭਰਾ ਆਪਣਾ ਇਹ ਨਾ ਸਮਝ ਲਿਓ ਤਾਂ ਪਿੰਜਰੇ ਦੇ ਵਿੱਚ ਵੀ ਸਾਰਾ ਕੁਝ ਹੀ
ਕੁੱਤਾ ਕੁੱਤਾ ਪਿੰਜਰਾ ਆਪਣਾ ਕੁੱਤੀ ਦਾ। ਇਹ ਸੰਧੂ ਸਾਹਿਬ ਆਪਣਾ ਤੁਹਾਨੂੰ ਪਤਾ ਵੀ ਆਪਾਂ ਪਹਿਲਾਂ ਬੁਰਜੀ ਰਹਿੰਦੇ ਆ, ਉੱਥੇ ਆਪਾਂ ਲੈ ਜਗ੍ਹਾ ਬੜੀ ਖੁੱਲੀ ਲੈ ਆਪਾਂ ਆਏ ਨਹੀਂ ਕਿ ਵਪਾਰ ਵਾਸਤੇ ਲੈ ਲੈ ਆਪਾਂ ਘਰ ਵਾਸਤੇ ਲਿਆਂਦੇ, ਬੜੀ ਦੂਰ ਦੂਰੋਂ ਆ।
ਆ। ਹਾਂ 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 ਹਾਂ
ਆ ਜਿਹੜਾ ਜੋੜਾ ਇਹ ਆਇਆ ਮਾਨਸੇ ਤੋਂ, ਠੀਕ ਹੈ ਜੀ।
ਹਾਂ, ਬਿਲਕੁਲ ਬਿਲਕੁਲ।
ਉਹ ਜਿਹੜੀ ਆ ਉਹ ਆਪਾਂ ਲੋਕਲ ਲਈ, ਆ ਜਿਹੜੇ ਦੋਵੇਂ ਲਾ ਲਿਆ ਇਹ ਆਏ ਥਰਾਜ ਪਿੰਡ ਤੋਂ, ਠੀਕ ਆ, ਮੋਗੇ ਏਰੀਏ ਚੋਂ।
ਹੂੰ ਆਹ ਇਹ ਤਾਂ ਆਪਾਂ ਪਹਿਲਾਂ ਵੀ ਦਿਖਾਏ ਸੀ ਵੀ ਸ਼ੌਕ ਨੂੰ ਕੰਮ ਸ਼ੁਰੂ ਕਰਤਾ, ਰੱਖੇ ਸੀਗੇ।
ਹਾਂ ਰੱਖੇ ਆਪਾਂ ਇਹ ਇੱਥੇ ਜਗ੍ਹਾ ਦੀ ਪ੍ਰੋਬਲਮ ਕਰਕੇ ਨਾ ਇੱਕ ਬੰਨਣ ਛੱਡਣ ਦਾ ਬੜਾ ਔਖਾ ਤੇ ਇੱਕ ਬਾਹਰਲੇ ਬੰਨੇ ਚਲਾਨ ਚਲੂਣ ਨਹੀਂ ਕੋਈ, ਇਹ ਬਾਹਰ ਚਰ ਕੇ ਖੁਸ਼ ਆ ਤੇ ਇਸ ਕਰਕੇ ਆਪਾਂ ਇਹ ਸਾਰੇ ਸੇਲ ਤੇ ਆ।
ਹਾਂ ਆਹਾ, ਠੀਕ ਆ, ਕੋਈ ਗੱਲ ਨਹੀਂ, ਠੀਕ ਆ।
ਜਿਹੜਾ ਇੱਕ ਅੱਧਾ ਰਹਿ ਗਿਆ ਕੋਈ ਰੱਖ ਲਾਂਗੇ, ਸਾਰੇ ਪਈ ਗੱਲ ਸੇਲ ਹੀ ਆ।
ਲਓ ਵੀ ਮੇਰੇ ਭਰਾਵੋ, ਪੰਤਾਲੀ ਹਜ਼ਾਰ ਦੇ ਪੰਜੇ ਨਗ ਤੁਹਾਨੂੰ ਮਿਲ ਜਾਣੇ ਆ, ਠੀਕ ਆ ਜੀ। ਬਾਕੀ ਇੱਕੋ ਇੱਕ ਹੀ ਵਿੱਚ ਜਿਹੜਾ ਪਠੋਰਾ, ਬਾਕੀ ਚਾਰੇ ਜਿਹੜੀਆਂ ਪੱਠਾਂ ਨੇ। ਇੱਧਰ ਐਨੀਮਲ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੱਤੇ ਆ, ਨੰਬਰ ਹਰਜੀਤ ਦੇ ਆਪਾਂ ਲੈ ਲੈਨੇ ਆ, ਸਕਰੀਨ ਤੇ ਚਾਲੂ ਕਰ ਦਿਆਂਗੇ, ਕਾਲ ਕਰ ਲਿਓ। ਇੱਕ ਹਰਜੀਤ ਦਾ ਨੰਬਰ ਆਪਣੇ ਬੋਲ ਦੇ ਜੀ।
ਹਾਂਜੀ ਸੰਧੂ ਸਾਹਿਬ, ਨੰਬਰ ਆਪਣਾ ਤਿਹੱਤਰ ਚਾਰ ਪਝੱਤਰ ਸੱਤਰ ਇੱਕ ਸੌ ਚੌਂਹਠ ਇਕਿਆਸੀ ਚਾਰ ਉਣਹੱਤਰ ਤਰਵੰਜਾ ਨੌ ਸਤਾਈ, WhatsApp number, calling number ਇਹੀ ਆਪਣੇ।
ਠੀਕ ਹੈ ਵੀਰੇ। ਸੋ ਦੋਸਤੋ, ਇਹ ਸਨ ਵੀਰ ਹਰਜੀਤ ਪਿੰਡ ਢੋਟੀਆਂ ਤੋਂ। ਇੱਥੇ ਆਣ ਕੇ ਜਿੱਦਾਂ ਮਰਜ਼ੀ ਮੇਰਾ ਭਰਾ ਤਸੱਲੀਆਂ ਕਰੀ ਚੱਲਿਆ ਜੇ, ਮਾਲ ਆਉਂਦਾ ਰਹਿੰਦਾ ਇਹਨਾਂ ਦੇ ਕੋਲ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।